ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਵੱਡਿਆਂ ਦੇ ਪੈਰੀਂ ਪੈਂਦੇ ਹਾਂ ਤੇ ਬੱਚਿਆਂ ਨੂੰ ਬਹੁਤ ਬਹੁਤ ਸਾਰਾ ਪਿਆਰ। ਤੇ ਇਸੇ ਨਾਲ ਹੀ ਆਪਣੇ ਬਲੌਗਿੰਗ ਦੀ ਕਰਦੇ ਹਾਂ ਸਟਾਰਟਿੰਗ ਜੀ। ਤੇ ਆਪਾਂ ਚੱਲਾਂਗੇ ਖੇਤ ਹੁਣ। ਜਿੰਨੇ ਦਿਨ ਆਪਾਂ ਘਰੇ ਆਂਗੇ, ਕਿਸੇ ਪਾਸੇ ਜਾਣ ਦਾ ਪਲਾਨ ਨਹੀਂ ਬਣਦਾ ਹੈਗਾ। ਫਿਲਹਾਲ ਆਪਣੇ ਬਲੌਗ ਆਇਆ ਕਰਨਗੇ ਘਰ ਦੇ ਘਰੇਲੂ, ਗੁਰੂ ਘਰਾਂ ਦੇ ਤੇ ਬਾਕੀ ਖੇਤ ਬੰਨੇ ਦੇ। ਤੇ ਕਿਉਂਕਿ ਫਿਲਹਾਲ ਆਪਾਂ ਕਹਿੰਦੇ ਹਾਂ ਵੀ ਆਪਾਂ ਜਿੰਨੀ ਕੁ ਵੀਡੀਓ ਆਪਾਂ ਤੋਂ ਬਣਾਈ ਜਾਂਦੀ ਹੈ ਜੀ, ਆਪਾਂ ਉਨੀ ਕੁ ਬਣਾ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਬਾਕੀ ਜਦੋਂ ਆਪਣਾ ਸਫ਼ਰ ਸੁਫਰ ਚੱਲ ਪਿਆ ਕਿਸੇ ਪਾਸੇ ਦਾ, ਫਿਰ ਤਾਂ ਆਪਣੇ ਤੁਹਾਡੇ ਨਾਲ ਕਰਨੀ ਕਰਨਾ ਸ਼ੇਅਰ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਖੇਤ ਤੇ ਖੇਤ ਚੱਲ ਕੇ ਮਿਲਦੇ ਹਾਂ ਮਿੱਤਰੋ। ਲਓ ਜੀ ਮਿੱਤਰੋ, ਆਪਾਂ ਸਾਈਕਲ ਲੈ ਕੇ ਚੱਲਦੇ ਹਾਂ ਆਪਣਾ। ਨਵੀਂ ਗੱਡੀ ਇਹ ਵੀ ਕਈ ਮਹੀਨੇ ਹੋ ਗਏ, 7-8 ਮਹੀਨੇ ਬਾਅਦ ਹੁਣੀ ਨਿਕਲੀ ਆ ਵਿਚਾਰੀ, ਅੰਦਰ ਹੀ ਖੜ੍ਹੀ ਸੀ ਲੋਕ ਲੱਪੇ ਲੱਗੇ। ਤੇ ਮੈਂ ਕਿਹਾ ਚੱਲ ਯਾਰ ਚਲਾਇਆ ਕਰੀਏ ਹੈ ਨਾ ਸਾਈਕਲ, ਨਾਲੇ ਸਰੀਰ ਫਿੱਟ ਰਹਿੰਦਾ ਗਾ। ਤੇ ਚਲੋ ਸਾਈਕਲ ਲੈ ਕੇ ਚੱਲਦੇ ਹਾਂ ਮਿੱਤਰੋ। ਤੇ ਅੱਜ ਫੇਰ ਜਾਮਣਾਂ ਤੋੜ ਕੇ ਛਕਾਂਗੇ ਗੜੌਂਦੇ ਜਾਮਣਾਂ ਦੇ। ਬਸ 5-7 ਦਿਨਾਂ ਦੀ ਖੇਡ ਰਹਿ ਗਈ ਜਾਮਣਾਂ। ਲਓ ਜੀ ਮਿੱਤਰੋ, ਪਹੁੰਚ ਗਏ ਖੇਤ ਤੇ ਆਹ ਵਾਹਤਾ ਤੇ ਹਰਾ ਖੱਪਾ ਜਿਹਾ ਬੀਜਤਾ। ਤੇ ਅੱਜ ਹਵਾ ਵੀ ਪੂਰੀ ਘੈਂਟ ਚੱਲਦੀ ਹੈਗੀ। ਤੇ ਲਓ ਜੀ, ਮੋਟਰ ਵੀ ਚੱਲੀ ਜਾਂਦੀ ਹੈਗੀ ਤੇ ਪਾਣੀ ਪੂਰਾ ਫੁੱਲ ਆ, ਪਾਣੀ ਪੂਣੀ ਦਾ ਘਾਟਾ ਨਹੀਂ ਹੈਗਾ। ਤੇ ਮੋਟਰ ਆਪਣੀਆਂ ਵੱਡੀਆਂ ਪਵਾਈਆਂ ਹੋਈਆਂ ਨੇਗੀਆਂ। ਤੇ ਲਓ ਜੀ ਮਿੱਤਰੋ, ਦੇਖ ਲਓ, ਆਹ ਸਰਕਾਰੀ ਖਾਲ ਭਰਿਆ ਜਾਂਦਾ ਪੂਰਾ ਫੁੱਲ, ਨਾਲੇ ਇੱਧਰ ਨੂੰ ਚੱਲੀ ਜਾਂਦਾ ਪਾਣੀ ਆਪਣੇ ਦੂਜਿਆਂ ਦੇ, ਤੇ ਦੂਜੀ ਮੋਟਰ ਦਾ ਪਾਣੀ ਆਪਣੀ ਦਾ ਇੱਧਰੋਂ ਆਉਂਦਾ ਹੈਗਾ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਤੋੜਦੇ ਹਾਂ ਜਾਮਣਾਂ, ਦੇਖਦੇ ਹਾਂ ਵੀ ਕੀ ਕਹਿੰਦੀ ਹੈ ਜਾਮਣ। ਤੇ ਅੱਜ ਆਪਾਂ ਕੱਲ੍ਹ ਗਏ ਸੀ ਦੂਸਰੀ ਮੋਟਰ ਤੇ, ਤੇ ਉੱਧਰਲੀਆਂ ਜਾਮਣਾਂ ਖਾਧੀਆਂ ਸੀ, ਨਾਲੇ ਖਵਾਈਆਂ ਸੀ। ਤੇ ਅੱਜ ਆਪਾਂ ਇੱਧਰਲੀਆਂ ਜਾਮਣਾਂ ਖਾਂਦੇ ਹਾਂ, ਨਾਲੇ ਖਵਾਵਾਂਗੇ ਮਿੱਤਰੋ। ਲਓ ਜੀ, ਆਹ ਆ ਗਈ ਆਪਣੀ ਵਿਚਾਲੜ ਦੀ ਮੋਟਰ। ਉਧਰ ਸਾਹਮਣੇ ਰਹਿ ਗਈ ਉਹ ਸਿੰਗਲ ਖੰਭੇ ਵਾਲੀ ਮੋਟਰ ਆਪਣੀ, ਤੇ ਵੱਡੀ ਮੋਟਰ ਹੀ ਪਾਈ ਹੋਈ ਉਧਰ, ਤੇ ਦੂਜੀ ਮੋਟਰ ਆਪਣੀ ਆਹ ਆ ਗਈ ਮਿੱਤਰੋ। ਲਓ ਜੀ, ਇਹ ਵੀ ਚੱਲਦੀ ਹੈਗੀ। ਤੇ ਦੇਖੋ ਮਿੱਤਰੋ, ਕਿੰਨਾ ਘੈਂਟ ਲੱਗਦਾ ਪਾਣੀ ਆਉਂਦਾ ਹੈ ਨਾ ਖਾਲ ਵਿੱਚ ਦੀ। ਤੇ ਇਹ ਇੱਧਰ ਨੂੰ ਜਾਂਦਾ ਮਿੱਤਰੋ। ਤੇ ਭਰਿੰਡੀਆਂ ਵੀ ਵਧੀਆ ਹੋਈਆਂ ਪਈਆਂ ਨੇ। ਤੇ ਲਓ ਜੀ ਮਿੱਤਰੋ, ਜਾਮਣ ਹੀ ਜਾਮਣ ਹੋਇਆ ਪਿਆ ਕੰਮ। ਤੇ ਥੱਲੇ ਦੇਖੋ, ਹਵਾ ਨਾਲ ਹਨੇਰੀ ਜਿਹੀ ਰਾਤ ਚੱਲੀ ਸੀ, ਉਹਦੇ ਨਾਲ ਕਾਫੀ ਆ ਖਣਿਆਰ ਖੱਪਾ ਜਿਹਾ ਹੋਇਆ ਪਿਆ ਹੈਗਾ। ਤੇ ਉੱਪਰ ਵੀ ਜਾਮਣ ਪੂਰੀ ਫੁੱਲ ਆ ਗਈ, ਤੇ ਜੇ ਦੀਂਹਦੀ ਹੋਵੇ। ਤੇ ਤੋੜਦੇ ਹਾਂ ਆਪਾਂ ਹੁਣ ਜਾਮਣ ਤੇ ਲੈ ਕੇ ਚੱਲਦੇ ਹਾਂ ਫਿਰ ਖਵਾਉਣੇ ਘਰੇ ਚੱਲ ਕੇ। ਆਹ ਦੇਖ ਲਓ ਮਿੱਤਰੋ, ਜਾਮਣ ਹੀ ਜਾਮਣ ਕੰਮ ਹੋਇਆ ਪਿਆ ਹੈਗਾ।
ਲਓ ਜੀ ਮਿੱਤਰੋ, ਜਾਮਣਾਂ ਯਾਰ ਹੈਗੀਆਂ ਤਾਂ ਹੈਗੀਆਂ ਨੇਗੀਆਂ, ਜਾਮਣਾਂ ਨੇਗੀਆਂ ਬਾਹਲੀਆਂ ਜ਼ਿਆਦਾ ਬਰੀਕ ਟਾਹਣਿਆਂ ਤੇ, ਤੇ ਜਿੱਥੋਂ ਡਿੱਗਣ ਦਾ ਡਰ ਹੈਗਾ, ਤਾਂ ਕਰਕੇ ਆਪਾਂ ਨੇ ਜਿੰਨੀਆਂ ਕੁ ਆਪਾਂ ਤੋਂ ਲਹੀਆਂ ਤੇ ਉਨੀਆਂ ਕੁ ਆਪਾਂ ਨੇ ਲਾਹ ਲਈਆਂ। ਤੇ ਹੁਣ ਚੱਲਦੇ ਆ ਘਰ ਨੂੰ ਮਿੱਤਰੋ, ਆਪਾਂ ਤਾਂ ਜਾਮਣਾਂ ਲੈਣ ਹੀ ਆਏ ਸੀਗੇ। ਤੇ ਲਓ ਜੀ ਮਿੱਤਰੋ, ਆਹ ਇੰਨੀਆਂ ਕੁ ਲਾਹ ਲਈਆਂ ਆਪਾਂ ਨੇ। ਤੇ ਆਹ ਚੱਲਦਾ ਪਾਣੀ ਪੂਰੀ ਫੁੱਲ ਸਪੀਡ ਤੇ। ਮੋਟਰ ਦੀ ਲਾਈਟ ਭੱਜ ਕੇ ਆਈ ਹੈਗੀ। ਤੇ ਚੱਲ ਪਈ ਮੋਟਰ ਆਪਣੀ ਦੁਬਾਰਾ। ਤੇ ਵੈਸੇ ਤਾਂ ਪੌੜੀ ਵੀ ਲੱਗੀ ਹੋਈ, ਪਰ ਜਾਮਣਾਂ ਹੈਗੀਆਂ ਜਮੀ ਬਰੀਕ ਔਸਤ ਨੇਗੀਆਂ, ਮੱਛਰਦਾਨੀ ਜਿਹੀ ਲਾ ਕੇ ਲਾਹੁਣ ਵਾਲੀਆਂ ਨੇਗੀਆਂ। ਤੇ ਫਿਲਹਾਲ ਚੱਲ ਆਪਾਂ ਖਾਣ ਜੋਗਰੀਆਂ ਲਾਹ ਲਈਆਂ, ਬਹੁਤ ਨੇਗੀਆਂ। ਤੇ ਲਓ ਜੀ ਮਿੱਤਰੋ, ਕਾਲੇ ਕਾਲੇ ਗੜੌਂਦੇ। ਲਓ ਜੀ ਮਿੱਤਰੋ, ਇਹ ਟੋਭਾ ਮੇਰੇ ਪਿੰਡ ਦਾ ਤੇ 2-3 ਸਾਲਾਂ ਤੋਂ ਪੂਰਾ ਫੁੱਲ ਹੀ ਸੀਗਾ। ਤੇ ਆਹ ਹੁਣ ਵਾਲਾ ਜਿਹੜਾ ਨਵਾਂ ਸਰਪੰਚ ਬਣਿਆ, ਇਹਨੇ ਬਹੁਤ ਚੰਗਾ ਕੰਮ ਕੀਤਾ ਤੇ ਖਾਲੀ ਕਰਨ ਤੇ ਲੱਗੇ ਹੋਏ ਨੇਗੇ। ਤੇ ਪਾਣੀ ਸਾਰਾ ਐਂ ਸਮਝ ਲਓ ਵੀ ਅੱਧ ਤੋਂ ਵੱਧ ਪਾਣੀ ਨਿਕਲ ਚੁੱਕਿਆ ਇਹਦਾ। ਤੇ ਕਹਿੰਦੇ ਸੀਗੇ ਪਹਿਲਾਂ, ਕਹਿੰਦੇ ਵੀ ਇਹਦੇ ਪਾਣੀ ਦਾ ਨਿਕਾਸ ਨਹੀਂ ਹੈਗਾ, ਕਿਸੇ ਪਾਸੇ ਕੱਢਿਆ ਨਹੀਂ ਜਾ ਸਕਦਾ। ਤੇ ਆਹ ਹੁਣ ਵੀ ਤਾਂ ਜਾ ਰਿਹਾ ਨਵੇਂ ਸਰਪੰਚ ਦੇ ਬਣਨ ਤੇ। ਤੇ ਲਓ ਜੀ, ਚਲੋ ਚੰਗੀ ਗੱਲ ਆ ਵੀ ਚਲੋ ਪਿੰਡ ਦਾ ਗੰਦ ਨਿਕਲ ਗਿਆ ਨਾ, ਗਲੀਆਂ 'ਚ ਮੀਂਹ ਮੂੰਹ ਪਏ ਤੋਂ ਬਾਰਿਸ਼ ਭਰ ਜਾਂਦੀ ਹੁੰਦੀ ਸੀ। ਲਓ ਜੀ, ਚੋਣ ਤੁਹਾਡੀ, ਬਾਲ ਮਜ਼ਦੂਰੀ ਜਾਂ ਪੜ੍ਹਾਈ। ਇਸ ਸਕੂਲ 'ਚ ਆਪਾਂ ਪੜ੍ਹਦੇ ਰਹੇ ਹਾਂ ਜੀ, ਗੌਰਮੈਂਟ ਹਾਈ ਸਕੂਲ ਹੇੜੀਕੇ, ਮੇਰੇ ਪਿੰਡ ਦਾ ਸਕੂਲ, ਪੰਜਾਬੀ ਮਾਂ ਬੋਲੀ। ਇੱਥੇ ਪੜ੍ਹਦੇ ਰਹੇ ਹਾਂ, ਇੱਥੇ ਕੀਤੀ ਆਪਣੇ ਪੜ੍ਹਾਈ ਮਿੱਤਰੋ। ਮਿੱਤਰੋ, ਆਏ ਸੀ ਆਪਾਂ ਸਕੂਲ 'ਚ ਅੱਜ। ਘੱਟੋ ਘੱਟ ਆਪਾਂ ਨੂੰ ਪੜ੍ਹ ਕੇ ਹਟੇ ਨੂੰ ਇੱਥੇ 10-12 ਸਾਲ ਹੋ ਗਏ। ਤੇ ਇਹ ਆ ਮੇਰੇ ਪਿੰਡ ਦਾ ਸਰਕਾਰੀ ਸਕੂਲ, ਇੱਥੋਂ ਆਪਾਂ ਨੇ ਪੜ੍ਹਾਈ ਸਟੱਡੀ ਕੀਤੀ ਹੈਗੀ। ਤੇ 10ਵੀਂ ਤੱਕ ਦਾ ਸਕੂਲ ਆ, 10ਵੀਂ ਤੱਕ ਪੜ੍ਹਾਈ ਆਪਣੇ ਇੱਥੇ ਕੀਤੀ ਆ। ਤੇ ਪਲੱਸ 2 ਆਪਾਂ ਨੇ ਕੀਤੀ ਸੀਗੀ ਮੂਲੋਵਾਲ। ਤੇ ਲਓ ਜੀ, ਚੋਬਰ ਕਹਿੰਦਾ ਆ ਜਾ ਗੇੜਾ ਸ਼ੇੜਾ ਕੱਢੀਏ, ਤੇ ਮੈਂ ਚਲੋ ਲਓ, ਇਹ ਜਵਾਕ ਖੇਡ ਰਹੇ ਨੇ ਮਿੱਤਰੋ, ਤੁਹਾਨੂੰ ਦਿਖਾਈਏ। ਲਓ ਜੀ, ਇਹ ਜਵਾਕ ਖੇਡ ਰਹੇ ਨੇ ਇੱਥੇ ਗਰਾਊਂਡ ਦੇ ਵਿੱਚ, ਪਾ ਰਹੇ ਨੇ ਭੜਥੂ। ਪਾ ਚੱਕ ਦੋ, ਚੱਕ ਦੋ ਫੱਟੇ, ਫੁੱਟਬਾਲ ਖੇਡਿਆ ਕਰੋ। ਹਾਂ, ਅੱਛਾ। ਲਓ ਜੀ, ਇਹ ਕਾਕਾ, ਉਹ ਕਾਕੇ ਦੀ ਮਾੜੀ ਲਾਲ। ਇਹ ਨਹੀਂ ਤੈਥੋਂ ਸਾਂਭਣਾ ਓਏ। ਇਹ ਨਹੀਂ ਲੋਟ ਆਉਣਾ। ਚੱਲ ਆ ਜਾ ਚੱਲੀਏ ਹੋਰ ਹੁਣ। ਲਓ ਜੀ ਮਿੱਤਰੋ, ਇਹ ਆ ਗਰਾਊਂਡ ਘੈਂਟ ਬਣਾਤਾ ਹੁਣ ਵਾਲੇ ਸਰਪੰਚ ਨੇ ਆਪਣੇ ਨੇ, ਘਾਹ ਘੂਹ ਵਧੀਆ ਲਾਤਾ ਇੱਥੇ। ਤੇ ਪੂਰਾ ਪਰ ਕਲੀਅਰਟੀ ਤਾਂ ਦੀਂਹਦਾ ਨਹੀਂ ਹੈਗਾ। ਤੇ ਘਾਹ ਘੂਹ ਲਾ ਕੇ ਗਰਾਊਂਡ ਵਧੀਆ ਬਣਾਤਾ ਸਕੂਲ ਦਾ। ਲਓ ਜੀ, ਸਾਂ ਦੀ ਜੋੜੀ ਚਾਤਰਾ ਸਿੰਘ ਨਾਲ ਹੈ। ਕੀ ਗੱਲ ਚਾਤਰਿਆ, ਦੋ ਹੀ ਰਹਿ ਗਈਆਂ ਓਏ?
ਮਰ ਗਈ ਬੱਕਰੀ ਬਾਈ ਆਪਣੀ।
ਮਰ ਗਈ? ਤਿੰਨ ਚਾਰ ਹੁੰਦੇ ਆ ਪਹਿਲਾਂ ਤੇਰੇ ਲਵੇ।
ਬੱਕਰੀ ਜੇਰ ਖਾ ਗਈ ਯਾਰ।
ਹੈਂ?
ਅੱਛਾ, ਹੋਰ ਕਾਇਮ ਰਹਿਣਾ?
ਹਾਂ।
ਸਿਹਤਾਂ ਠੀਕ ਰਹਿੰਦੀਆਂ ਨੇ? ਚੱਲ ਵਧੀਆ, ਬਾਬੇ ਦੇ ਨਾਂ ਨਾਲ ਵਧੀਆ, ਜਿਹੜੇ ਤੰਦਰੁਸਤ ਰਹਿਣਾ ਹੈਗਾ, ਇੰਨੀ ਬਹੁਤ ਆ, ਤੁਰਿਆ ਫਿਰਦਾ ਹਨਾ। ਹੋਰ ਕੀ, ਇੱਥੇ ਨਾਲ ਨੂਲ ਤਾਂ ਤੈਨੂੰ ਪਤਾ ਕੀ ਕਿਤੇ ਜਾਣਾ ਕਿਤੇ ਆਣਾ, ਸਿੱਧੀ ਗੱਲ ਆ। ਲਓ ਜੀ, ਬੰਦਾ ਮਿਹਨਤੀ ਬੰਦਿਆਂ ਦਾ ਆਹ ਹੁੰਦਾ ਕੰਮ, ਨਾਲੇ ਬਜ਼ੁਰਗ ਹੋਇਆ ਪਿਆ ਹੈਗਾ, 70-75 ਸਾਲ ਦਾ ਵਿਚਾਰਾ, ਬੱਕਰੀਆਂ ਦੇ ਸਿਰ ਤੇ ਟਾਈਮ ਪਾਸ ਕਰਦਾ, ਇਕੱਲਾ ਬੰਦਾ ਹੈਗਾ। ਲਓ ਜੀ, ਆਹ ਬੇਲ ਦੇਖੋ ਕਿੰਨੀ ਘੈਂਟ ਲੱਗਦੀ ਆ, ਤੇ ਚੜ੍ਹਾਈ ਹੋਈ ਆ ਕੰਧ ਤੇ। ਤੇ ਆਹ ਲਾਏ ਹੋਏ ਨੇਗੇ ਮਿਰਚਾਂ ਦੇ ਬੂਟੇ, ਛੋਟੀ ਜਿਹੀ ਬਾੜੀ ਬਣਾ ਕੇ। ਤੇ ਆਹ ਗਮਲੇ ਤੇ ਵਿੱਚ ਇਹਦੇ ਫੁੱਲਾਂ ਵਾਲੇ ਦਰਖਤ। ਲਓ ਜੀ, ਇਹ ਗਮਲਿਆਂ ਦੇ ਆਪਾਂ ਸ਼ੌਕੀਨ ਹੈਗੇ, ਹੋਰ ਲਿਆਵਾਂਗੇ ਤਾਂ ਗਮਲੇ। ਹਰਿਆਲੀ ਵਧੀਆ ਲੱਗਦੀ ਹੈਗੀ, ਹਰਿਆਲੀ ਲਾਉਣੀ ਚਾਹੀਦੀ ਆ। ਲਓ ਵੀ ਮਿੱਤਰੋ, ਕੋਈ ਗੱਲ ਨਹੀਂ, ਹੋਰ ਵੀ ਆਪਾਂ ਲਿਆ ਕੇ ਲਾਵਾਂਗੇ ਬੂਟੇ ਵਧੀਆ ਹਰਿਆਲੀਦਾਰ।